ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਣੇ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਜਿਹੜੇ ਜੀ ਡੇਲੀ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਜੀ ਵੀਡੀਓ ਦੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਵੀਡੀਓ ਦੇਖਿਆ ਕਰੋ ਜੀ, ਸਾਰੇ ਭੈਣ ਭਾਈ ਸਪੋਰਟ ਕਰੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਸ਼ਿਮਲਾ ਮਿਰਚਾਂ ਦੀ ਸਬਜ਼ੀ। ਤੇ ਇੱਧਰ ਆਪਾਂ ਜੀ ਕੜਾਹੀ ਦੇ ਵਿੱਚ ਤੇਲ ਰੱਖਿਆ ਗਰਮ, ਪਾ ਦਾਂਗੇ ਪਿਆਜ਼। ਹਾਂਜੀ, ਪਿਆਜ਼ ਆਪਾਂ ਨੇ ਪਾ ਲਏ ਕੜਲੋਂਗੇ ਦੇ ਵਿੱਚ। ਆਪਾਂ ਜੀ ਲਗਾਤਾਰ ਚਲਾਉਂਦੇ ਰਹਾਂਗੇ ਜੀ, ਪਿਆਜ਼ਾਂ ਨੂੰ ਪਕਾ ਲਾਂਗੇ ਲਾਈਟ ਬਰਾਊਨ ਜਿਹਾ ਹੋਣ ਤੱਕ, ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਕਰਾਂਗੇ। ਹਾਂਜੀ, ਦੋ ਤਿੰਨ ਦਿਨ ਹੋ ਗਏ ਜੀ ਹਨੇਰੀ ਚੱਲਦੀ ਨੂੰ, ਬੜਾ ਹੀ ਹਨੇਰੀ ਨੇ। ਇੱਧਰ ਨਾਲ ਦੀ ਨਾਲ ਆਪਣੇ ਆਲੂ ਬੋਇਲ ਹੋ ਰਹੇ ਨੇ ਤੇ ਨਮਕ ਤੇ ਹਲਦੀ ਪਾ ਕੇ ਆਪਾਂ ਬੋਇਲ ਕਰਦੇ ਨੇ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜੀ ਵੀ ਸਬਜ਼ੀ 'ਚ ਆਲੂ ਪੈਂਦੇ ਹੋਣ ਬੋਇਲ ਕਰਕੇ ਹੀ ਪਾਉਂਦੇ ਆ। ਤੇ ਦੋ ਤਿੰਨ ਦਿਨ ਹੋ ਗਏ ਜੀ ਹਨੇਰੀ ਚੱਲਦੀ ਨੂੰ, ਹਨੇਰੀ ਨੇ ਬੜਾ ਗੰਦ ਪਾਇਆ, ਪੱਤੇ ਪੁੱਤੇ ਬਹੁਤ ਜੀ ਉਹ ਹੋ ਜਾਂਦਾ, ਵਿਹੜੇ 'ਚ ਖਲਾਰਾ ਪੈ ਜਾਂਦਾ ਤੇ ਬਾਹਲਾ ਹੀ ਧੂੜ ਮਿੱਟੀ ਜਿਹਾ ਹੋ ਗਿਆ। ਤੇ ਅੱਜ ਦੁਪਹਿਰ ਦੀ ਕੁਛ ਟਿਕੀ ਹੈ ਜੀ, ਹੁਣ ਨਹੀਂ ਚੱਲਦੀ ਹੈਗੀ ਹਵਾ, ਦਰਖਤ ਵੀ ਥੋੜ੍ਹੇ ਜਿਹੇ ਸ਼ਾਂਤ ਨੇ ਹੁਣ। ਤੇ ਜਦੋਂ ਹਨੇਰੀ ਆਉਂਦੀ ਜੀ ਫਿਰ ਲਾਈਟ ਵੀ ਕੱਟ ਲੈਂਦੇ ਨੇ। ਰਾਤ ਦੀ ਲਾਈਟ ਵੀ ਨਹੀਂ ਸੀਗੀ ਜੀ, ਅੱਜ ਸਵੇਰੇ ਆਈ ਹੈ। ਤੇ ਫਿਰ ਲਾਈਟ ਤੁਹਾਨੂੰ ਪਤਾ ਹੀ ਹੈ ਜੀ, ਲਾਈਟ ਤੋਂ ਬਿਨਾਂ ਤਾਂ ਗਰਮੀ ਦੇ ਵਿੱਚ ਮਿੰਟ ਨਹੀਂ ਸਰਦਾ ਹੈਗਾ। ਇਨਵਰਟਰ ਕਰਕੇ ਚਲੋ ਜੀ ਆਪਣੇ ਦੋ ਪੱਖੇ ਚੱਲੀ ਗਏ ਸੀ ਵਧੀਆ। ਸਵੇਰੇ ਸਵੇਰੇ ਮੁੱਕ ਗਿਆ ਸੀਗਾ, ਫਿਰ ਬਾਹਰ ਬੈਠ ਗਏ ਸੀਗੇ। ਕੰਮ ਕੁਮ ਕਰਕੇ ਸਵੇਰ ਦਾ ਸਾਰਾ ਨਿਬੇੜ ਕੇ ਬਾਹਰ ਸ਼ੈੱਡ ਥੱਲੇ ਬੈਠ ਗਏ ਸੀ। ਚਲੋ ਫਿਰ ਉਸ ਤੋਂ ਬਾਅਦ ਲਾਈਟ ਵੀ ਆ ਗਈ ਸੀ, ਫਿਰ ਮੋਟਰ ਚਲਾਈ, ਟੈਂਕੀ ਪਾਣੀ ਦੀ ਭਰੀ। ਹਾਂਜੀ, ਆਪਾਂ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਹਾਂਜੀ, ਇੱਧਰ ਆਪਾਂ ਨੇ ਗੈਸ ਤੇ ਦੂਜੇ ਪਾਸੇ ਦੂਜਾ ਲੋਂਡਾ ਵੀ ਰੱਖ ਲਿਆ। ਇੱਧਰ ਨਾਲ ਜੀ ਆਪਾਂ ਬਣਾਵਾਂਗੇ ਕਰੇਲੇ। ਤੁਹਾਨੂੰ ਪਤਾ ਹੀ ਹੈ ਸਬਜ਼ੀਆਂ ਆਪਣੇ ਘਰੇ ਬੀਜੀਆਂ ਹੋਈਆਂ ਨੇ। ਥੋੜ੍ਹੇ ਜਿਹੇ ਕਰੇਲੇ ਲੱਗੇ ਸੀਗੇ ਤੇ ਥੋੜ੍ਹੇ ਜਿਹੇ ਲੱਗੀਆਂ ਸੀਗੀਆਂ ਸ਼ਿਮਲਾ ਮਿਰਚਾਂ।
ਆਪਾਂ ਫਿਰ ਦੋਨੋਂ ਹੀ ਸਬਜ਼ੀਆਂ ਬਣਾ ਲਈਆਂ, ਹੈਗੀਆਂ ਨੇ ਦੋਨੋਂ ਹੀ ਥੋੜ੍ਹ ਥੋੜ੍ਹੀਆਂ, ਪਰ ਆਪਣਾ ਵਧੀਆ ਸਰ ਜੂਗਾ। ਰਾਤ ਦਾ ਵੀ ਸਰ ਜੂ, ਸਵੇਰੇ ਸਵੇਰ ਦਾ ਵੀ ਸਰ ਜੂਗਾ। ਫਿਰ ਚਲੋ ਫਿਰ ਇਕੱਠੀਆਂ ਹੀ ਬਣਾ ਲੈਂਦੇ ਹਾਂ। ਪਹਿਲਾਂ ਇੱਧਰਲੇ ਪਾਸੇ ਆਲੂ ਰੱਖੇ ਹੋਏ ਸੀ ਬੋਇਲ ਹੋਣ ਵਾਸਤੇ। ਇੱਧਰ ਜੀ ਆਪਣੇ ਪਿਆਜ਼ ਹੋ ਗਏ, ਆਪਾਂ ਪਾਤੇ ਜੀ ਲਾਲ ਟਮਾਟਰ ਪਾਤਾ, ਨਾਲੇ ਆਪਾਂ ਨੇ ਪਾਤੇ ਹਰੇ ਟਮਾਟਰ। ਸ਼ਿਮਲਾ ਮਿਰਚ ਵਾਲੀ ਸਬਜ਼ੀ ਦੇ ਵਿੱਚ ਜ਼ਰੂਰ ਜੀ ਹਰਾ ਟਮਾਟਰ ਪਾਇਆ ਕਰੋ, ਇਹਦੇ ਨਾਲ ਸਬਜ਼ੀ ਬਹੁਤ ਵਧੀਆ ਬਣਦੀ ਹੈ। ਢੱਕ ਦਾਂਗੇ ਥੋੜ੍ਹਾ ਜਿਹਾ ਆਪਾਂ ਉੱਪਰੋਂ, ਫਿਰ ਭਾਫ ਨਾਲ ਜਲਦੀ ਹੋ ਜਾਣਗੇ। ਇੱਧਰ ਨਾਲ ਦੀ ਨਾਲ ਆਪਾਂ ਜੀ ਦੂਜੇ ਪਿਆਜ਼ਾਂ ਨੂੰ ਵੀ ਹਿਲਾਈ ਜਾਵਾਂਗੇ। ਹਾਂਜੀ, ਇੱਧਰ ਆਪਾਂ ਪਾ ਦਾਂਗੇ ਲੂਣ ਮਿਰਚ। ਸਬਜ਼ੀ ਥੋੜ੍ਹੀ ਹੋ ਜਾਏਗੀ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ। ਨਮਕ ਪਾਵਾਂਗੇ ਥੋੜ੍ਹਾ ਜਿਹਾ, ਆਲੂਆਂ 'ਚ ਵੀ ਉਬਾਲਣ ਵੇਲੇ ਪਾਇਆ ਹੋਇਆ ਕਰਕੇ ਘੱਟ ਪਾਵਾਂਗੇ, ਬਾਅਦ ਦੇ ਵਿੱਚ ਫਿਰ ਚੈੱਕ ਕਰਕੇ ਪਾ ਲਾਂਗੇ। ਗਰਮ ਮਸਾਲਾ, ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਜੀ, ਜਿਹਦੇ ਨਾਲ ਆਪਣਾ ਫਿਰ ਮਸਾਲਾ ਚੰਗੀ ਤਰ੍ਹਾਂ ਪੱਕ ਜੂਗਾ। ਇੱਧਰ ਨਾਲ ਦੇ ਨਾਲ ਆਪਾਂ ਦੂਜੇ ਮਸਾਲੇ ਨੂੰ ਵੀ ਹਿਲਾ ਦਾਂਗੇ। ਜੇ ਅਲੱਗ ਅਲੱਗ ਬਣਾਉਂਦੇ ਜੀ ਫਿਰ ਟਾਈਮ ਵੱਧ ਲੱਗਣਾ ਸੀ। ਆਲੂ ਬੋਇਲ ਹੋ ਗਏ ਸੀ, ਨਾਲੇ ਤੜਕਾ ਧਰ ਲਿਆ। ਆਪਣੇ ਜੀ ਵਿਊ ਬਹੁਤ ਹੀ ਘੱਟ ਆਉਂਦੇ ਨੇ ਤੇ ਆਪਣੇ ਭੈਣਾਂ ਜਿਹੜੀਆਂ ਵੀਡੀਓ ਦੇਖਦੀਆਂ ਨੇ ਜੀ, ਕਮੈਂਟ ਕਰਦੀਆਂ ਨੇ, ਧੰਨਵਾਦ ਆ ਜੀ। ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਗੈਸ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ। ਹਾਂਜੀ, ਥੋੜ੍ਹਾ ਜਿਹਾ ਹੀ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਇੱਕ ਮਿੰਟ ਪਕਾ ਲਾਂਗੇ, ਥੋੜ੍ਹਾ ਜਿਹਾ ਇਹਨੂੰ ਉਬਾਲਾ ਜਿਹਾ ਆ ਜੂ, ਫਿਰ ਆਪਾਂ ਵੀ ਇਹਦੇ ਵਿੱਚ ਪਾ ਦਾਂਗੇ ਸ਼ਿਮਲਾ ਮਿਰਚਾਂ। ਹੁਣ ਆਪਾਂ ਪਾ ਦਾਂਗੇ ਜੀ ਕੱਟੀਆਂ ਹੋਈਆਂ ਆਪਣੀਆਂ ਜਿਹੜੀ ਸ਼ਿਮਲਾ ਮਿਰਚਾਂ ਨੇ।
ਆਲੂ ਜੀ ਬੋਇਲ ਕੀਤੇ ਹੋਏ ਨੇ, ਉਹਨਾਂ ਨੂੰ ਦੋ ਕੁ ਮਿੰਟ ਰੋਕ ਕੇ ਪਾਵਾਂਗੇ ਤੇ ਢੱਕ ਦਾਂਗੇ ਜੀ ਸਬਜ਼ੀ ਨੂੰ। ਹਾਂਜੀ, ਸਬਜ਼ੀ ਨੂੰ ਜੀ ਆਪਾਂ ਢੱਕ ਦਾਂਗੇ। ਇੱਧਰ ਆਪਾਂ ਇਹਦੇ ਵਿੱਚ ਜੀ ਟਮਾਟਰ ਪਾ ਦਾਂਗੇ, ਲਾਲ ਪਾ ਤੇ ਵਿੱਚ ਹਰੇ ਪਾ ਤੇ। ਲਾਲ ਦੇ ਜੀ ਆਪਾਂ ਦੋ ਪੀਸ ਕਰਕੇ ਹੀ ਪਾਉਣੇ ਹੁੰਦੇ ਆ, ਥੋੜ੍ਹੇ ਜਿਹੇ ਨਰਮ ਹੋ ਜਾਣ, ਜਿਹੜਾ ਉੱਪਰ ਆ ਛਿਲਕਾ ਉਹ ਆਪਾਂ ਉਤਾਰ ਦੇਣਾ ਹੁੰਦਾ। ਹਾਂਜੀ, ਇੱਧਰ ਆਪਣੀ ਬਣ ਰਹੀ ਹੈ ਸ਼ਿਮਲਾ ਮਿਰਚਾਂ ਦੀ ਸਬਜ਼ੀ। ਇੱਧਰ ਆਪਾਂ ਨੇ ਮਸਾਲੇ ਨੂੰ ਢੱਕਤਾ। ਫਿਰ ਜਿਹੜੇ ਟਮਾਟਰ ਨੇ ਜੀ ਉਹ ਜਲਦੀ ਪੋਲੇ ਜਿਹੇ ਹੋ ਜਾਣਗੇ, ਆਪਾਂ ਉੱਪਰੋਂ ਉਹਦਾ ਛਿਲਕਾ ਉਤਾਰ ਦਾਂਗੇ। ਹਾਂਜੀ, ਆਪਾਂ ਆਲੂ ਪਾ ਦਾਂਗੇ ਜਿਹੜੇ ਬੋਇਲ ਕਰਕੇ ਰੱਖੇ ਨੇ। ਚੰਗੀ ਤਰ੍ਹਾਂ ਵਿੱਚ ਸਬਜ਼ੀ ਦੇ ਮਿਕਸ ਕਰ ਦਾਂਗੇ। ਬੋਇਲ ਕਰੇ ਹੋਏ ਸੀ, ਇਸ ਕਰਕੇ ਆਪਾਂ ਮਗਰੋਂ ਪਾਏ ਨੇ। ਪਤਾ ਹੀ ਹੈ ਜੀ, ਆਪਾਂ ਕੱਚੇ ਨਹੀਂ ਪਾਉਂਦੇ, ਇਹਨੂੰ ਚਮਚੇ ਨਾਲ ਉਤਾਰ ਦਾਂਗੇ, ਕੜਛੀ ਦੇ ਨਾਲ ਜੁੜ ਗਏ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕੱਚੇ ਆਲੂ ਨਹੀਂ ਪਾਉਂਦੇ, ਆਲੂਆਂ ਦੀ ਬੈਜ ਹੀ ਨਿਕਲ ਜਾਂਦੀ। ਚੰਗੀ ਤਰ੍ਹਾਂ ਆਪਾਂ ਮਿਕਸ ਵੀ ਕਰ ਦਾਂਗੇ। ਹੁਣ ਬਸ ਇੱਕ ਦੋ ਕੁ ਮਿੰਟ ਹੀ ਸਬਜ਼ੀ ਨੂੰ ਪਕਾਵਾਂਗੇ। ਸ਼ਿਮਲਾ ਮਿਰਚਾਂ ਆਪਾਂ ਨੇ ਪਹਿਲਾਂ ਹੀ ਪਕਾ ਲਈਆਂ ਸੀਗੀਆਂ ਜੀ ਪਾ ਕੇ। ਬਸ ਥੋੜ੍ਹਾ ਜਿਹਾ ਅੱਧੀ ਕੁ ਕੌਲੀ ਪਾਣੀ ਪਾਇਆ ਸੀ। ਘਰ ਦੀਆਂ ਹੈ ਹੈਗੀਆਂ ਨੇ ਜੀ ਸ਼ਿਮਲਾ ਮਿਰਚਾਂ, ਇਹ ਜਲਦੀ ਬਣ ਜਾਂਦੀਆਂ ਨੇ, ਜ਼ਿਆਦਾ ਰਝਾਉਣੀਆਂ ਨਹੀਂ ਪੈਂਦੀਆਂ ਹੈਗੀਆਂ। ਬਸ ਜੀ ਦੋ ਕੁ ਮਿੰਟ ਹੀ ਆਪਾਂ ਨੇ ਸੇਕ ਲਵਾਇਆ ਇਹਨਾਂ ਨੂੰ, ਬਣ ਗਈਆਂ। ਹੁਣ ਆਲੂ ਪਾ ਕੇ ਇੱਕ ਮਿੰਟ ਹੋਰ ਸੇਕ ਲਵਾਵਾਂਗੇ। ਆਲੂਆਂ ਨੂੰ ਵੀ ਚੰਗੀ ਤਰ੍ਹਾਂ ਸਾਰਾ ਮਸਾਲਾ ਜਿਹਾ ਲੱਗ ਜੂਗਾ। ਮੁੱਲ ਦੀ ਸਬਜ਼ੀ ਆਪਾਂ ਲਿਆਉਂਦੇ ਹਾਂ ਜੀ, ਉਹ ਤਾਂ ਰਿੱਝਣ ਦੇ ਵਿੱਚ ਹੀ ਨਹੀਂ ਆਉਂਦੀ ਹੈਗੀ। ਜਿੰਨੀ ਕੁ ਥੋੜ੍ਹੀ ਥੋੜ੍ਹੀ ਲੱਗਦੀ ਹੈ ਜੀ, ਆਪਾਂ ਉਨੀ ਕੁ ਬਣਾ ਲੈਂਦੇ ਹਾਂ। ਇੱਕ ਸਬਜ਼ੀ ਹੁਣ ਖਾ ਲਾਂਗੇ ਜੀ, ਇੱਕ ਸਵੇਰੇ ਮੋਰਨਿੰਗ ਦੇ ਵਿੱਚ ਖਾ ਲਾਂਗੇ। ਹਾਂਜੀ, ਇੱਧਰ ਵੀ ਆਪਣਾ ਤੜਕਾ ਬਣ ਕੇ ਤਿਆਰ ਆ। ਆਪਾਂ ਪਾ ਦਾਂਗੇ ਕੱਟੇ ਹੋਏ ਕਰੇਲੇ। ਕਰੇਲੇ ਜੀ ਆਪਾਂ ਨੇ ਕੱਟ ਕੇ ਨਮਕ ਲਾ ਕੇ ਰੱਖਤੇ ਸੀਗੇ। ਫਿਰ ਜਿਹੜੀ ਇਹਨਾਂ ਦੀ ਕੜੱਤਣ ਜਿਹੀ ਆ ਉਹ ਚਲੀ ਜਾਂਦੀ ਆ। ਵਿੱਚੋਂ ਜਿਹੜਾ ਪਾਣੀ ਜਿਹਾ ਸੀ ਕੌੜਾ ਜਿਹਾ ਉਹ ਕੱਢਤਾ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਆਟਾ ਜੀ ਆਪਣਾ ਗੁੰਨ ਕੇ ਰੱਖਿਆ ਹੋਇਆ, ਆਪਾਂ ਨਾਲ ਹੀ ਫੁਲਕੇ ਬਣਾ ਲਾਂਗੇ। ਸ਼ਾਮ ਦਾ ਟਾਈਮ ਹੈ ਜੀ, ਸੱਤ ਵੱਜ ਗਏ, ਥੋੜ੍ਹੇ ਜਿਹੇ ਹੋ ਗਏ ਅੱਜ ਲੇਟ। ਪਹਿਲਾਂ ਸਲਾਹ ਸੀਗੀ ਜੀ ਦਾਲ ਬਣਾਉਣ ਦੀ, ਫਿਰ ਸੋਚਿਆ ਵੀ ਚਲੋ ਸਬਜ਼ੀ ਬਣਾ ਲਈ। ਇੱਧਰ ਜੀ ਆਪਾਂ ਗੈਸ ਕਰਤਾ ਬੰਦ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਇੱਕ ਡੋਂਗੇ ਦੇ ਵਿੱਚ ਇਹਨੂੰ ਕੱਢ ਲਾਂਗੇ। ਆਪਾਂ ਜੀ ਇਹਦੇ ਵਿੱਚ ਵੀ ਪਾ ਦਈਏ ਲੂਣ ਮਿਰਚ, ਹਲਦੀ ਪਾ ਦਾਂਗੇ, ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਮਸਾਲਾ ਨਮਕ ਜੀ ਆਪਾਂ ਦੇਖ ਕੇ ਪਾਵਾਂਗੇ, ਕਿਉਂਕਿ ਆਪਾਂ ਕਰੇਲਿਆਂ ਨੂੰ ਨਮਕ ਵੀ ਲਾ ਕੇ ਰੱਖਿਆ ਸੀ, ਕਰੇਲੇ ਥੋੜ੍ਹੇ ਹੀ ਸੀ, ਉਹ ਵੀ ਨਮਕ ਆਜੂ, ਆਲੂਆਂ 'ਚ ਵੀ ਨਮਕ। ਫਿਰ ਥੋੜ੍ਹਾ ਜਿਹਾ ਚੈੱਕ ਕਰ ਲਾਂਗੇ, ਜੇ ਘੱਟ ਲੱਗਿਆ ਤਾਂ ਪਾ ਲਾਂਗੇ। ਹਾਂਜੀ, ਇੱਧਰ ਆਪਾਂ ਨੇ ਕਰੇਲਿਆਂ ਦੀ ਸਬਜ਼ੀ ਦੇ ਵਿੱਚ ਵੀ ਪਾ ਤੇ ਆਲੂ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਜੀ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਲੂ ਜੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤੇ। ਬਸ ਇੱਕ ਦੋ ਕੁ ਮਿੰਟ ਲਈ ਸਿਮ ਗੈਸ 'ਤੇ ਆਪਾਂ ਇਹਨੂੰ ਸੇਕ ਲਵਾਵਾਂਗੇ, ਕਿਉਂਕਿ ਪਿਆਜ਼ ਤੇ ਕਰੇਲੇ ਆਪਾਂ ਨੇ ਪਹਿਲਾਂ ਪਕਾ ਲਏ ਸੀ ਤੇ ਆਲੂ ਬੋਇਲ ਕੀਤੇ ਹੋਏ ਨੇ। ਬਸ ਇਹਨਾਂ ਨੂੰ ਇੱਕ ਡੇਢ ਮਿੰਟ ਲਈ ਪਕਾਵਾਂਗੇ। ਹਾਂਜੀ, ਆਪਣੇ ਜੀ ਦੋਏ ਸਬਜ਼ੀਆਂ ਬਣ ਕੇ ਤਿਆਰ ਨੇ ਜੀ, ਸ਼ਿਮਲਾ ਮਿਰਚ ਦੀ ਤੇ ਕਰੇਲਿਆਂ ਦੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।